ਨੂੰ ਅਨੰਦਪੁਰ ਸਾਹਿਬ ਦੀ ਗੜ੍ਹੀ ਵਿੱਚ 80,000 ਜਿਹੜੇ ਜੋ ਜਾਤ ਪਾਤ ਤੋਂ ਦੁਖੀ ਲੋਕ ਸਨ, ਇਕੱਠੇ ਕਰਕੇ ਜੋ ਸਟੇਜ ਬਣਾ ਕੇ ਬੈਨਰ ਲਾਇਆ, "ਜੋ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਉਨਕੀ ਪ੍ਰਤੀਤ, ਮਾਨਸ ਕੀ ਜਾਤ ਸਭ ਏਕੇ ਪਹਿਚਾਨਮੋ।" ਔਰ ਗੁਰੂ ਗੋਬਿੰਦ ਸਿੰਘ ਜੀ ਨੇ ਬ੍ਰਾਹਮਣਵਾਦ, ਮਨੂਵਾਦ ਦੀਆਂ ਧੱਜੀਆਂ ਉਡਾਉਣ ਦੇ ਲਈ ਜਦ ਤਲਵਾਰ ਉਠਾਈ, ਉਹਨਾਂ ਨੇ ਕਿਹਾ ਕਿ ਸ਼ਹੀਦੀਆਂ ਦੇ ਕੇ ਜਾਤ ਪਾਤ ਨੂੰ ਖਤਮ ਕਰਨਾ ਜ਼ਰੂਰੀ ਆ, ਜੇ ਇਸ ਦੇਸ਼ ਨੂੰ ਫਿਰ ਸੋਨੇ ਦੀ ਚਿੜੀਆ ਬਣਾਉਣਾ। ਉਸ ਵੇਲੇ ਉਹ ਲੋਕ ਜੋ ਦੁਖੀ ਸਨ, ਸਾਰਿਆਂ ਨਾਲੋਂ ਪਹਿਲਾਂ ਇੱਕ ਹਿੰਮਤ ਸਿੰਘ ਝੀਰਾਂ ਦੇ ਮੁੰਡੇ ਨੇ ਉੱਠ ਕੇ ਕਿਹਾ ਕਿ ਗੁਰੂ ਜੀ, ਜੇ ਤੁਸੀਂ ਜਾਤ ਪਾਤ ਦੇ ਕਲੰਕ ਨੂੰ ਧੋ ਦੇਵੋ ਤਾਂ ਮੈਂ ਤੁਹਾਡੇ ਨਾਲ ਸ਼ਹੀਦ ਹੋਣ ਦੇ ਲਈ ਤਿਆਰ ਹਾਂ। ਉਹਨਾਂ ਨੂੰ ਕੈਂਪ 'ਚ ਲੈ ਗਏ। ਉਸ ਤੋਂ ਬਾਅਦ ਮੋਹਕਮ ਸਿੰਘ ਜੀ, ਉਹ ਵੀ ਸਾਰੇ ਦੇ ਸਾਰੇ ਦੁਖੀ ਲੋਕ, ਜੀਵਨ ਸਿੰਘ, ਸੰਗਤ ਸਿੰਘ, ਬਚਿੱਤਰ ਸਿੰਘ, ਸਾਰੇ ਉਹ ਇਕੱਠੇ ਹੋ ਕੇ ਜਾਤ ਪਾਤ ਦੇ ਇਸ ਬ੍ਰਾਹਮਣੀ ਕਾਲ ਢਾਂਚੇ ਨੂੰ ਖਤਮ ਕਰਨ ਦੇ ਲਈ ਜਿਹੜਾ ਉਪਰਾਲਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਔਰ ਉਹ ਦੁਨੀਆ ਦੇ ਵਿੱਚ ਵਧੀਆ ਉਪਰਾਲਾ ਸੀ। ਇਸ ਕਰਕੇ ਮੈਂ ਅੱਜ ਇਹ ਤੁਹਾਨੂੰ ਵਿਸ਼ਵਾਸ ਦਿਲਾਉਣਾ ਕਿ ਸਾਰੇ ਭਾਰਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਧ, ਗੁਰੂ ਗੋਬਿੰਦ ਸਿੰਘ ਜੀ ਦਾ ਦਰਸਾਇਆ ਪ੍ਰੋਗਰਾਮ, ਬਿਲਕੁਲ। ਮਾਨਸ ਕੀ ਜਾਤ ਸਭ ਏਕੇ ਪਹਿਚਾਨਮੋ ਲਿਜਾਣ ਦੇ ਲਈ ਜੋ 1936 ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਿਹਾ ਸੀ ਕਿ ਮੈਂ ਹਿੰਦੂ ਜੰਮਿਆ, ਹਿੰਦੂ ਮਰੂੰਗਾ ਨਹੀਂ। ਅੱਜ ਉਸ ਗੱਲ ਨੂੰ ਅੱਗੇ ਚਲਾਉਣ ਦੇ ਲਈ ਜੇ ਉਹਨਾਂ ਨੇ ਸਿੱਖ ਮਿਸ਼ਨਰੀ ਕਾਲਜ ਬੰਬੇ ਸ਼ੁਰੂ ਇਸੇ ਕਰਕੇ ਕੀਤਾ ਸੀ ਕਿ ਅਸੀਂ ਜਾਤ ਪਾਤ ਖਤਮ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਬੈਂਗਲੌਰ ਔਰ ਹੈਦਰਾਬਾਦ ਸ਼ੁਰੂ ਕਰਕੇ ਸਾਰੇ ਦੇਸ਼ ਦੇ ਵਿੱਚ ਟੁੱਟੇ ਹੋਏ ਸਮਾਜ ਨੂੰ ਜੋੜ ਕੇ 85% ਬਣਾਵਾਂਗੇ। ਇਹ 15% ਵਿਪਰਨਵਾਦੀ, ਮਨੂਵਾਦੀ ਲੋਕ ਰਹਿ ਜਾਣਗੇ ਤਾਂ ਇਹ ਦੇਸ਼ ਸਾਰਿਆਂ ਨਾਲੋਂ ਖੁਸ਼ਹਾਲ ਹੋਏਗਾ। ਇਹ ਦੁਨੀਆ ਨਾਲੋਂ ਵਧੀਆ ਦੇਸ਼ ਹੈ। ਪਰੰਤੂ ਜਾਤ ਪਾਤ ਨੇ ਇਸ ਦੇਸ਼ ਦੇ ਵਿੱਚ ਛੂਤ-ਛਾਤ ਨਫ਼ਰਤ ਨੇ ਸ਼ੂਦਰ ਅਤੀ ਸ਼ੂਦਰ ਬਣਾ ਕੇ ਜੋ ਇਸ ਦੇਸ਼ ਦੇ ਨਾਲ ਹੋਇਆ, ਇਸ ਦੇਸ਼ ਦੀ ਗਰੀਬੀ, ਲਾਚਾਰੀ ਤੇ ਗੁਲਾਮੀ ਦਾ ਕਾਰਨ ਹੀ ਇਸ ਦੇਸ਼ ਦੇ ਵਿੱਚ ਜਾਤ ਪਾਤ ਹੈ। ਔਰ ਜਾਤ ਪਾਤ ਖਤਮ ਹੋ ਗਈ, ਮਾਨਵਤਾਵਾਦ ਆ ਗਈ, ਭਾਈਚਾਰਾ ਬਣ ਗਿਆ, ਸਾਰੇ ਲੋਕ ਬਰਾਬਰ ਹੋ ਗਏ ਤੇ ਇਹ ਭਾਰਤ ਦੁਨੀਆ ਦਾ ਸਾਰਿਆਂ ਨਾਲੋਂ ਵਧੀਆ ਦੇਸ਼ ਹੋਵੇਗਾ।